ਭਾਰਤ ਤੇ ਪਾਕਿਸਤਾਨ ਵਿੱਚ ਜੋ ਜੰਗ ਚੱਲ ਰਹੀ ਆ, ਤਣਾਅਪੂਰਨ ਜਿਹੜੇ ਹਾਲਾਤ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਅਨੇਕਾਂ ਜਾਨਾਂ ਚਲੀਆਂ ਗਈਆਂ ਨੇ, ਜਿਹੜਾ ਕਿ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਕਈ ਅੱਤਵਾਦੀ ਟਿਕਾਣਿਆਂ ਉੱਤੇ ਜਿਹੜਾ ਹਮਲਾ ਕੀਤਾ ਗਿਆ, ਜਾਣੀ ਕਿ ਚੌਵੀ ਮ- ਮਿਜ਼ਾਈਲਾਂ ਜਿਹੜੀਆਂ ਦਾਗੀਆਂ ਗਈਆਂ ਅਤੇ ਉੱਥੇ ਜੰਮੂ ਕਸ਼ਮੀਰ ਦੇ ਕਈ ਘਰ ਵੀ ਜਿਹੜੇ ਤਬਾਹ ਹੋਏ ਨੇ। ਤੇ ਦੂਸਰੇ ਪਾਸੇ ਜਿਹੜਾ ਪਾ ਪਾਕਿਸਤਾਨ ਵੱਲੋਂ ਵੀ ਜਿਹੜਾ ਪੰਜਾਬ ਦੇ ਉਸ ਇਲਾਕੇ ਦੇ ਜਿਹੜਾ ਕਸ਼ਮੀਰ ਦੇ ਨਾਲ ਲੱਗਦੇ ਉਹਦੇ ਉੱਤੇ ਗੋਲਾਬਾਰੀ ਹੋਈ ਆ। ਪਹਿਲਾ ਬੰਬ ਜਿਹੜਾ ਗੋਲਾ ਡਿੱਗਿਆ ਹੈਗਾ, ਉਹ ਗੁਰਦੁਆਰਾ ਸਾਹਿਬ ਦੇ ਉੱਪਰ ਡਿੱਗਿਆ ਹੈਗਾ ਤੇ ਦੱਸਿਆ ਜਾ ਰਿਹਾ ਕਿ ਰਾਗੀ ਸਮੇਤ ਜਿਹੜਾ ਇੱਕ ਕੀਰਤਨ ਕਰਦਾ ਸੀ ਉੱਥੇ ਰਾਗੀ, ਉਹਦੇ ਸਮੇਤ ਜਿਹੜਾ ਅੱਠ ਤੋਂ ਵੱਧ ਜਿਹੜੇ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ ਤੇ ਪੰਜਾਹ ਤੋਂ ਉੱਪਰ ਦੇ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ। ਅਸੀਂ ਦੁਆ ਕਰਦੇ ਹਾਂ ਕਿ ਇਹ ਜੰਗ ਟਲ ਜਾਵੇ, ਇਹ ਜੰਗ ਜਿਹੜੀ ਹਟ ਜਾਵੇ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਹਰ ਇੱਕ ਬੰਦਾ, ਹਰ ਇੱਕ ਪੰਜਾਬੀ, ਹਰ ਇੱਕ ਦੇਸ਼ ਵਾਸੀ ਤੇ ਇਹ ਦੁਆ ਗੀ, ਪਰਮਾਤਮਾ ਅੱਗੇ ਅਰਦਾਸ ਆ ਕਿ ਤੰਦਰੁਸਤੀ ਰੱਖੀ, ਕਿਉਂਕਿ ਮਿਹਰ ਭਰਿਆ ਹੱਥ ਰੱਖੀ। ਜਿਹੜੇ ਜੰਗਾਂ ਨੇ ਇਹ ਕਦੇ ਧਰਮ ਨਹੀਂ ਵੇਖਦੀਆਂ, ਕਦੇ ਇਨਸਾਨੀਅਤ ਨਹੀਂ ਦੇਖਦੀਆਂ, ਕਦੇ ਬੱਚੇ ਨਹੀਂ ਦੇਖਦੀਆਂ, ਬੁੱਢੇ ਨਹੀਂ ਦੇਖਦੀਆਂ। ਇਹ ਜੰਗ ਜਦੋਂ ਲੱਗ ਜਾਂਦੀ ਆ, ਉਹਨਾਂ ਨੂੰ ਪਤਾ ਹੁੰਦਾ ਲੜਨ ਵਾਲਿਆਂ ਨੂੰ, ਦੂਜਿਆਂ ਦਾ ਜਿਹੜਾ ਮਖੌਲ ਹੁੰਦਾ, ਹਾਸਾ ਹੁੰਦਾ ਗਾ। ਦੂਸਰੀ ਮੇਰੀ ਬੇਨਤੀ ਹੋਰ ਆ ਉਹਨਾਂ ਪੱਤਰਕਾਰਾਂ ਨੂੰ ਜਿਹੜਾ ਕਿ ਸਿਰਫ ਦੇ ਸਿਰਫ ਆ ਆਪਣੇ ਵਿਊਆਂ ਦੇ ਚੱਕਰ ਦੇ ਵਿੱਚ ਆ ਕਿ ਜੀ ਹੁਣ ਐਂ ਹੋ ਗਿਆ, ਹੁਣ ਉੱਧਰੋਂ ਗੋਲਾ ਆ ਗਿਆ, ਹੁਣ ਇੱਧਰੋਂ ਆ ਗਿਆ, ਹੁਣ ਇੰਨੇ ਮਾਰ ਤੇ ਹੁਣ ਫਲਾਨਾ ਕਰ ਦਿੱਤਾ, ਹੁਣ ਪਾਕਿਸਤਾਨ ਨੇ ਡੋਗ- ਗੋਡੇ ਟੇਕ ਦਿੱਤੇ, ਮਾਫ ਕਰਨਾ, ਗੋਡੇ ਟੇਕ ਦਿੱਤੇ, ਹੁਣ ਫਲਾਨੇ ਨੇ ਗੋਡੇ ਟੇਕ ਦਿੱਤੇ, ਧਮਕੇ ਨੇ ਗੋਡੇ ਟੇਕ ਦਿੱਤੇ। ਤੁਹਾਡਾ ਜਾਣਾ ਕੁਝ ਨਹੀਂ। ਤੇ ਇਹ ਜਿਹੜਾ ਫੌਜ ਲੜ ਰਹੀ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹ ਜੰਗ ਕਿਸ ਤਰ੍ਹਾਂ ਲੜਨੀ ਆ ਤੇ ਆਮ ਲੋਕਾਂ ਦੇ ਉੱਤੇ ਜਿਹੜਾ ਇੱਕ ਡਰ ਦਾ ਪਹਿਲੇ ਮਾਹੌਲ ਬਣਿਆ ਹੋਇਆ ਹੈਗਾ, ਇਸ ਨੂੰ ਜਿਹੜਾ ਕਿ ਚਿੰਤਾ ਵਿੱਚ ਪਾਉਣ ਦੀ ਗੱਲ ਨਹੀਂ, ਇਹਨੂੰ ਸੰਦਰਭ ਦੇ ਵਿੱਚ ਲੈਣਾ ਚਾਹੀਦਾ, ਇਹਨੂੰ ਇੱਕ ਹੌਸਲਾ ਦੇਣਾ ਚਾਹੀਦਾ ਹਰ ਇੱਕ ਨਾਗਰਿਕ ਨੂੰ ਕਿ ਭਾਈ ਇਹ ਜੰਗ ਜਲਦੀ ਜਿਹੜੀ ਹਟ ਜਾਵੇਗੀ ਤੇ ਤੁਸੀਂ ਜਿਹੜਾ ਆਪਣੇ ਅਮਨ ਅਮਾਨ ਦੇ ਨਾਲ ਰਹੋ ਤੇ ਸੁਚੇਤ ਵੀ ਰਹੋ। ਤੇ ਦੂਸਰੇ ਪਾਸੇ ਹੁਣ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹ ਗੱਲ ਕਹੀ ਆ ਕਿ ਜੇਕਰ ਭਾਰਤ ਜੰਗ ਰੋਕਦਾ ਤਾਂ ਅਸੀਂ ਵੀ ਪਿੱਛੇ ਹਟ ਜਾਵਾਂਗੇ, ਅਸੀਂ ਵੀ ਜੰਗ ਲਾ ਕੇ ਰਾਜੀ ਨਹੀਂ, ਜੇ ਭਾਰਤ ਰੁਕਦਾ ਤੇ ਅਸੀਂ ਵੀ ਰੁਕ ਜਾਵਾਂਗੇ। ਚਲੋ ਚੰਗੀ ਗੱਲ ਆ, ਜੋ ਵੀ ਜੇ ਕੁਛ ਹੁੰਦਾਗਾ। ਦੂਸਰੀ ਖਬਰ ਆ ਜਿਹੜੀ ਕਿ ਉਹ ਤੁਹਾਨੂੰ ਮੈਂ ਪਹਿਲੇ ਦੱਸ ਦਿੱਤਾ ਕਿ ਪਾਸ- ਪਾਕਿਸਤਾਨ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਆ ਗੁਰੂ ਘਰ ਤੇ ਹਮਲਾ ਹੋਇਆਗਾ, ਬੰਬ ਡਿੱਗਿਆ ਹੈਗਾ, ਰਾਗੀ ਜਿਹੜਾ ਕੀਰਤਨ ਕਰਦਾ ਸੀ ਉਹ ਅਕਾਲ ਚਲਾਣਾ ਕਰ ਗਿਆ ਅਤੇ ਅੱਠ ਹੋਰ ਨੇ ਜਿਹੜੇ ਅਕਾਲ ਚਲਾਣਾ ਕਰ ਗਏ।
ਦੂਸਰੇ ਪਾਸੇ ਭਾਰਤੀ ਫੌਜ ਦੀ ਵੱਡੀ ਕਾਰਵਾਈ ਆ, ਪਾਕਿਸਤਾਨ ਦੇ ਜੇ ਐਫ ਸਤਾਰਾਂ ਲੜਾਕੂ ਜਹਾਜ਼ ਨੂੰ ਜਿਹੜਾ ਉਹ ਵੀ ਢਹਿ ਢੇਰੀ ਕਰ ਦਿੱਤਾ ਗਾ। ਨਾਲ ਹੀ ਜੁੜੀ ਖਬਰ ਇਹ ਆ, ਭਾਰਤ ਦੀ ਏਅਰ ਸਟ੍ਰਾਈਕ ਤੇ ਪਾਕਿਸਤਾਨ ਦੇ ਐਮਪੀ ਸ਼ਹਿਬਾਜ਼ ਸ਼ਰੀਫ ਦਾ ਜਿਹੜਾ ਪਹਿਲਾ ਬਿਆਨ ਆਇਆਗਾ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਪੰਜ ਥਾਵਾਂ ਤੇ ਜਿਹੜੇ ਭਾਰਤ ਵੱਲੋਂ ਹਮਲੇ ਕੀਤੇ ਨੇ, ਇਸ ਜੰਗ ਦੀ ਕਾਰਵਾਈ ਦਾ ਜਿਹੜਾ ਮੁੱਠਭੇੜ ਦਾ ਜਵਾਬ ਦੇਵਾਂਗੇ। ਇਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਕਹਿਣਾ ਹੈਗਾ, ਕਿਉਂਕਿ ਇਹ ਤਾਂ ਹਰ ਇੱਕ ਪ੍ਰਧਾਨ ਮੰਤਰੀ, ਫੌਜ ਦਾ ਮੁਖੀ ਇਹ ਗੱਲ ਕਰਦਾ ਹੁੰਦਾ। ਪਰ ਦੂਸਰੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਨੇ, ਟਰੰਪ ਨੇ ਜਿਹੜਾ ਇਹ ਜਿਹੜੀ ਭਾਰਤ ਨੂੰ ਨਿੰਦਿਆ ਗਾ, ਉਹਦੀ ਨਿੰਦਿਆ ਕੀਤੀ ਹੈ ਕਿ ਤੁਸੀਂ ਜਿਹੜਾ ਇਹ ਹਮਲਾ ਪਹਿਲਾਂ ਕੀਤਾ ਹੈਗਾ, ਯਾਨੀ ਕਿ ਦੋ ਵਜੇ ਹਮਲਾ ਕੀਤਾ, ਉਹਦੀ ਜਿਹੜੀ ਟਰੰਪ ਵੱਲੋਂ ਜਿਹੜਾ ਨਿੰਦਿਆ ਕੀਤੀ ਗਈ ਆ। ਤੇ ਦੂਸਰੇ ਪਾਸੇ ਆਪਾਂ ਕਹਿ ਲਈਏ ਕਿ ਪੰਜਾਬ ਦੇ ਚਾਹੇ ਮੁੱਖ ਮੰਤਰੀ ਹੋਣ ਭਗਵੰਤ ਮਾਨ ਹੋਣ, ਅਕਾਲੀ ਦਲ ਦੇ ਸੁਖਬੀਰ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਆਪਰੇਸ਼ਨ ਸੰਧੂਰ ਆ, ਜੰਗ ਸ਼ੁਰੂ ਹੋਈ ਆ, ਉਹਨਾਂ ਨੇ ਕਿਹਾ ਕਿ ਅੱਤਵਾਦ ਦਾ ਖਾਤਮਾ ਲਾਜ਼ਮੀ ਆ ਤੇ ਸਾਡੇ ਸੈਨਿਕਾਂ ਤੇ ਸਾਨੂੰ ਮਾਣ ਆ। ਚਲੋ ਮਾਣ ਹੋਣਾ ਵੀ ਚਾਹੀਦਾ ਹੈਗਾ, ਮਾਣ ਕਰਨਾ ਵੀ ਚਾਹੀਦਾ ਹੈਗਾ, ਪਰ ਇੱਥੇ ਇੱਕ ਗੱਲ ਬੜੀ ਕਲੀਅਰ ਤੇ ਕੱਟ ਦੇਖਣ ਨੂੰ ਮਿਲੀ ਆ ਕਿ ਜਦੋਂ ਵੀ ਨੁਕਸਾਨ ਹੁੰਦਾ ਗਾ, ਚਾਹੇ ਉਹ ਸੋਕੇ ਨਾਲ ਹੋਵੇ, ਹੜ੍ਹਾਂ ਦੇ ਨਾਲ ਹੋਵੇ, ਚਾਹੇ ਉਹ ਜੰਗਾਂ ਦੇ ਨਾਲ ਹੋਵੇ, ਨੁਕਸਾਨ ਹੁੰਦਾ ਹਮੇਸ਼ਾ ਪੰਜਾਬ ਦਾ। ਪੰਜਾਬ ਤੇ ਪੰਜਾਬੀਅਤ ਮਾਰੇ ਜਾਂਦੇ ਆ। ਪੰਜਾਬ ਦਾ ਫਿਰ ਜੋ ਕਰਜ਼ਾ ਚੜ੍ਹਦਾ ਗਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਪੰਜਾਬ ਪਹਿਲਾਂ ਹੀ ਜਿਹੜਾ ਕਿ ਮਰ ਮਰ ਕੇ ਉੱਠਦਾ ਗਾ। ਹੁਣ ਕਈ ਰਾਜਾਂ ਦੇ ਜਿਹੜੇ ਬਿਆਨ ਆਏ ਨੇ, ਚੀਨ ਦਾ ਬਿਆਨ ਆਇਆ ਕਿ ਜਿਹੜੀ ਜੰਗ ਆ ਇਹ ਹਟਾ ਦੇਣੀ ਚਾਹੀਦੀ ਹੈ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਕਿਉਂਕਿ ਮਸਲਾ ਜਿਹੜਾ ਹੁੰਦਾ ਗਾ ਉਹ ਬੈਠ ਕੇ ਹੀ ਨਿਬੇੜਿਆ ਜਾ ਸਕਦਾ ਗਾ। ਜਿਹੜੇ ਕਿ ਇਸ ਦੇ ਕਈ ਜਿਹੜੇ ਕਿ ਦੇਸ਼ ਨੇ ਇਸ ਦੇ ਵਿਰੁੱਧ ਵੀ ਨੇ ਕਿ ਜੰਗ ਭਾਈ ਨਹੀਂ ਲੱਗਣੀ ਚਾਹੀਦੀ। ਹਰ ਇੱਕ ਸਿੱਖ ਵੀ ਚਾਹੁੰਦਾ, ਅੱਜ ਸਿੱਖਾਂ ਵੱਲੋਂ ਜਿਹੜਾ ਅੰਮ੍ਰਿਤਸਰ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਜਿਹੜਾ ਮਾਰਚ ਵੀ ਕੱਢਿਆ ਜਾ ਰਿਹਾ ਕਿ ਭਾਈ ਜਿਹੜੀ ਜੰਗ ਆ ਇਹ ਇਹ ਸਾਰਿਆਂ ਦੇ ਖਿਲਾਫ ਹੈ, ਇਹ ਹਿੰਦੂ ਆ ਚਾਹੇ ਮੁਸਲਮਾਨ ਆ, ਈਸਾਈ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਜੰਗ ਦੇ ਵਿੱਚ ਹੁੰਦਾ, ਜੋ ਗੋਲਾ ਡਿੱਗਦਾ, ਜੋ ਮਝੈਲਾਂ ਚੱਲਦੀਆਂ, ਉਹ ਐ ਨਹੀਂ ਡਿੱਗਦੀਆਂ ਕਿ ਅਸੀਂ ਫਲਾਨਾ ਤੇ ਧਮਕੇ ਉੱਤੇ ਡਿੱਗਣਾ, ਫਲਾਨਾ ਮਰਨਾ। ਉਹਦੇ ਨਾਲ ਨੁਕਸਾਨ ਜਿਸ ਦਾ ਮਰਜ਼ੀ ਹੋ ਸਕਦਾ ਗਾ। ਜਿਸ ਤਰ੍ਹਾਂ ਹੁਣ ਗੁਰਦੁਆਰੇ ਸਾਹਿਬ ਦੇ ਉੱਪਰ ਜਿਹੜਾ ਬੰਬ ਦਾ ਗੋਲਾ ਵੱਜਿਆ, ਸਿੱਖਾਂ ਦੇ ਜ਼ਖਮ ਜਿਹੜੇ ਉਹ ਪਹਿਲਾਂ ਹੀ ਜਿਹੜੇ ਚੁਰਾਸੀ ਵਾਂਗ ਦੁਬਾਰੇ ਹਰੇ ਹੋ ਚੁੱਕੇ ਨੇ। ਆਪਰੇਸ਼ਨ ਸੰਧੂਰ ਤੇ ਜਿਹੜਾ ਸੰਧੂਰ ਦਾ ਨਾਮ ਰੱਖਿਆ ਗਾ, ਚੀਨੀ ਦੇ ਵਿਦੇਸ਼ ਮੰਤਰਾਲੇ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਗਾ, ਉਹਨਾਂ ਨੇ ਲਿਖਿਆ ਕਿ ਅਸੀਂ ਮੌਜੂਦਾ ਸਥਿਤੀ ਬਾਰੇ ਚਿੰਤਤ ਹਾਂ। ਭਾਰਤ ਅਤੇ ਪਾਕਿਸਤਾਨ ਹਮੇਸ਼ਾ ਇੱਕ ਦੂਜੇ ਦੇ ਗਵਾਂਢੀ ਹਨ ਅਤੇ ਹਮੇਸ਼ਾ ਰਹਿਣਗੇ। ਉਹਨਾਂ ਨੇ ਕਿਹਾ ਕਿ ਅਸੀਂ ਵੀ ਗਵਾਂਢੀ ਹਾਂ ਭਾਰਤ ਦੇ, ਹਮੇਸ਼ਾ ਰਹਾਂਗੇ, ਪਰ ਇਹ ਜੰਗਾਂ ਜਿਹੜੀਆਂ ਅਜਿਹੀਆਂ ਕਾਰਵਾਈਆਂ ਨੇ, ਇਹਨਾਂ ਨੂੰ ਰੋਕ ਦੇਣਾ ਚਾਹੀਦਾ, ਬੈਠ ਵਿਚਾਰ ਕੇ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ ਗਾ। ਦੂਸਰੇ ਪਾਸੇ ਭਾਰਤ ਦੇ ਜ਼ਬਰਦਸਤ ਹਵਾਈ ਹਮਲੇ ਤੋਂ ਕਹਿੰਦੇ ਬਾਅਦ ਕਹਿੰਦੇ ਭਾ ਆਪਣਾ ਪਾਕਿਸਤਾਨ ਕਹਿੰਦੇ ਡਰਿਆ ਗਾ। ਪਾਕਿਸਤਾਨ ਦੇ ਜਿਹੜਾ ਰੱਖਿਆ ਮੰਤਰੀ ਨੇ ਖਵਾਜਾ ਆਸਿਫ਼ ਨੇ ਜਿਹੜਾ ਵੱਡਾ ਬਿਆਨ ਦਿੱਤਾ ਕਿ ਅਸੀਂ ਪਿੱਛੇ ਹਟ ਜਾਵਾਂਗੇ ਜੇਕਰ ਭਾਰਤ ਪਿੱਛੇ ਹਟ ਜਾਵੇ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਜ਼ਰੂਰੀ ਦੱਸਣਾ ਚਾਹੁੰਦਾ ਗਾ ਕਿ ਮੀਡੀਆ ਵੱਲੋਂ ਜਿਹੜੇ ਇਸ ਤਰ੍ਹਾਂ ਪ੍ਰੋਪਾਗੰਡੇ ਫੈਲਾਏ ਜਾ ਰਹੇ ਆ ਜੀ, ਫਲਾਨਾ ਗੋਡੇ ਟੇਕ ਗਿਆ ਟੇਕ ਗਿਆ, ਧਮਕਾ ਗੋਡੇ ਟੇਕ ਗਿਆ, ਤੇ ਇਸ ਤਰ੍ਹਾਂ ਜਿਹੜਾ ਕਿ ਇੱਕ ਦੂਜੇ ਦਾ ਮਨੋਬਲ ਡਿੱਗਣ ਦੇ ਵਾਸਤੇ ਜਾਂ ਇੱਕ ਦੂਜੇ ਨੂੰ ਜਿਹੜਾ ਹੱਲਾਸ਼ੇਰੀ ਦੇਣ ਦੇ ਵਾਸਤੇ ਇਹ ਜਿਹੜੀਆਂ ਗੱਲਾਂ ਨੇ, ਇਹ ਬਹੁਤ ਮੰਦਭਾਗੀਆਂ ਨੇ। ਕਦੇ ਵੀ ਦੁਸ਼ਮਣ ਨੂੰ ਆਪਣਾ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਜੇ ਆਪਾਂ ਕਹਿੰਦੇ ਆ ਕਿ ਭਾਰਤ ਪਾਕਿਸਤਾਨ ਕਮਜ਼ੋਰ ਆ, ਕਦੇ ਵੀ ਮੈਂ ਦੱਸਿਆ ਜੇ ਪਾਕਿਸਤਾਨ ਵਾਲੇ ਆਪ ਨੂੰ ਇਹਨੂੰ ਕਮਜ਼ੋਰ ਨਹੀਂ ਸਮਝਦੇ ਤੇ ਆਪਣਾ ਦੇਸ਼ ਉਹਨਾਂ ਨੂੰ ਕਮਜ਼ੋਰ ਨਹੀਂ ਸਮਝਦਾ, ਕਿਉਂਕਿ ਜਦੋਂ ਲੜਾਈ ਹੁੰਦੀ ਆ ਉਦੋਂ ਬੜਾ ਕੁਝ ਲੜਾਈ ਕਰਨ ਵਾਲਾ ਨੁਕਸਾਨ ਹੁੰਦਾ ਗਾ, ਤੇ ਇਹਦੇ ਉੱਤੇ ਜ਼ਖਮਾਂ ਦੇ ਉੱਪਰ ਜਿਹੜਾ ਮਲ੍ਹਮ ਲਾਉਣ ਦੀ ਜ਼ਰੂਰਤ ਹੁੰਦੀ ਆ, ਨਾ ਕਿ ਨੂਨ ਭੁੱਕਣ ਦੀ ਜ਼ਰੂਰਤ। ਮੈਂ ਬੇਨਤੀ ਕਰਦਾ ਦੇਸ਼ ਵਾਸੀਆਂ ਨੂੰ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਸੀਆਂ ਨੂੰ ਕਿ ਜੰਗ ਦਾ ਜਿਹੜਾ ਮਾਹੌਲ ਆ ਉਸ ਨੂੰ ਬੰਦ ਕੀਤਾ ਜਾਵੇ ਤਾਂ ਕਿ ਆਮ ਨਾਗਰਿਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਗਾ, ਕਿਉਂਕਿ ਅੱਤਵਾਦ ਆ ਜਿਹੜਾ, ਅੱਤਵਾਦ ਨੂੰ ਖਤਮ ਕਰਨਾ ਚਾਹੀਦਾ। ਉਹ ਬੈਠ ਕੇ ਗੱਲਬਾਤ ਕਰਕੇ ਜਿਹੜਾ ਦੋਨੇ ਦੇਸ਼ਾਂ ਰਲ ਕੇ ਜਿਹੜਾ ਇਹ ਅੱਤਵਾਦ ਖਤਮ ਕੀਤਾ ਜਾਵੇ, ਕਿਉਂਕਿ ਨਿਰਦੋਸ਼ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਜੰਗ ਵਿੱਚ ਵੀ ਚਲੀਆਂ ਜਾਂਦੀਆਂ ਨੇ, ਉਹ ਅੱਤਵਾਦ ਦੇ ਜ਼ਰੀਏ ਵੀ ਚਲੀਆਂ ਜਾਂਦੀਆਂ ਨੇ, ਤੇ ਸੰਜਮ ਬੜੀ ਇਹਦੇ ਤੇ ਵਰਤਣ ਦੀ ਲੋੜ ਆ। ਤੇ ਜਿਹੜੀਆਂ ਕਿ ਗੱਲਾਂ ਨੇ ਮੀਡੀਆ ਵੱਲੋਂ ਫੈਲਾਈਆਂ ਜਾ ਰਹੀਆਂ ਨੇ, ਬਹੁਤ ਮੰਦਭਾਗੀਆਂ ਨੇ, ਕਿ ਇਹਦੇ ਵਿੱਚ ਜ਼ਰੂਰ ਜਿਹੜਾ ਕਿ ਚਿੰਤਤ ਰਹਿਣਾ ਚਾਹੀਦਾ। ਕਿਸੇ ਵੀ ਅਫਵਾਹ ਦਾ ਕਿਸੇ ਵੀ ਅਫਵਾਹ ਨਹੀਂ ਉਡਾਉਣੀ ਚਾਹੀਦੀ, ਕੋਈ ਵੀ ਇਸ ਤਰ੍ਹਾਂ ਜਿਹੜਾ ਕਦਮ ਨਹੀਂ ਚੁੱਕਣਾ ਚਾਹੀਦਾ। ਬੇਸ਼ੱਕ ਹੁਣ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਦੇ ਹਵਾਈ ਜਹਾਜ਼ ਅੱਡਿਆਂ ਉੱਪਰ ਜਿਹੜਾ ਬੰਦ ਕੀਤੇ ਗਏ ਆ, ਦਸ ਮਈ ਤੱਕ ਸਕੂਲ ਬੰਦ ਕੀਤੇ ਗਏ ਆ। ਨਾਲ ਲੱਗਦੇ ਜਿਹੜੇ ਸਰਹੱਦੀ ਇਲਾਕੇ ਨੇ ਜਿਹੜਾ ਉਹ ਜਿਹੜੇ ਖਾਲੀ ਹੋ ਕੇ ਖਾਲੀ ਕਰ ਰਹੇ ਨੇ, ਘਰਾਂ ਦੇ ਘਰ ਜਿਹੜੇ ਨੇ ਉਹ ਟਰਾਲੀਆਂ ਦੇ ਵਿੱਚ ਸਮਾਨ ਭਰ ਕੇ ਆਪਣੇ ਗਾਂ ਰਿਸ਼ਤੇਦਾਰਾਂ ਦੇ ਘਰ ਜਾ ਰਹੇ ਨੇ, ਕਿਉਂਕਿ ਜਿਹੜਾ ਸਭ ਤੋਂ ਜ਼ਿਆਦਾ ਸਰਹੱਦੀ ਇਲਾਕਾ ਹੁੰਦਾ, ਨੇੜਲੇ ਪਿੰਡਾਂ ਦੇ ਵਿੱਚ ਨੁਕਸਾਨ ਜਿਹੜਾ ਸਭ ਤੋਂ ਜ਼ਿਆਦਾ ਹੁੰਦਾ ਗਾ। ਜਿਹੜਾ ਕੱਲ੍ਹ ਇੱਕ ਜਹਾਜ਼ ਡਿੱਗਿਆ ਗਾ, ਰਾਤ ਜਹਾਜ਼ ਡਿੱਗਿਆ ਜਿਹੜਾ ਬਠਿੰਡੇ ਦੇ ਅਕਲੀਆ ਖੁਰਦ ਦੇ ਵਿੱਚ, ਉਹਦੇ ਵਿੱਚ ਦੋ ਜਣੇ ਦੀ ਮੌਤ ਦੱਸੀ ਜਾ ਰਹੀ ਆ। ਇੱਕ ਤਾਂ ਕਹਿੰਦੇ ਮਜ਼ਦੂਰ ਸੀ, ਕੰਮ ਕਰਦਾ ਸੀ ਹਰਿਆਣੇ ਦਾ, ਦੂਸਰਾ ਪਾਇਲਟ ਦੱਸਿਆ ਜਾ ਰਿਹਾ, ਤੇ ਨੌ ਜਣੇ ਜ਼ਖਮੀ ਦੱਸੇ ਜਾ ਰਹੇ ਨੇ।
ਤੇ ਖੈਰ ਰੱਬ ਦਾ ਕਿ ਉਹ ਖੇਤਾਂ ਵਿੱਚ ਡਿੱਗ ਪਿਆ, ਜੇ ਕਿਸੇ ਪਿੰਡ ਦੇ ਉੱਪਰ ਡਿੱਗਿਆ ਹੁੰਦਾ ਕਾਫੀ ਨੁਕਸਾਨ ਹੋਣਾ ਸੀ। ਤੇ ਹਾਲੇ ਤੱਕ ਇਹਦੀ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਹੜੇ ਕਿਹਦਾ ਜਹਾਜ਼ ਆ, ਇੰਡੀਆ ਦਾ ਜਹਾਜ਼ ਆ, ਪਾਕਿਸਤਾਨ ਦਾ ਜਾਂ ਕਿਸੇ ਹੋਰ ਦੇਸ਼ ਦਾ ਜਹਾਜ਼ ਆ। ਇਹ ਬੜੀ ਇੱਕ ਚਿੰਤਾ ਦਾ ਵਿਸ਼ਾ ਗਾ ਤੇ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਆ। ਅਫਵਾਹ ਨਾ ਫੈਲਾਓ ਅਤੇ ਇਸ ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਪਰਮਾਤਮਾ ਸਭ ਦਾ ਭਲਾ ਕਰੇ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।